ਰੋਣ ਲੱਗ ਜਾਂਦਾ ਤਾਂ ਭੈਣਾਂ ਮੇਰੀਆਂ ਫੋਨ ਦੇ ਕੇ ਬਿਠਾ ਦਿੰਦੀਆਂ, ਪੁੱਤ ਬਹਿ ਜਾ, ਫੋਨ ਤੇ ਬਹਿ ਕੇ ਡੋਰੇਮੋਨ ਦੇਖ ਲਾ, ਆਹ ਛੋਟਾ ਭੀਮ ਦੇਖ ਲਾ। ਭੈਣਾਂ ਨੂੰ ਬੇਨਤੀ ਹੈ, ਮਾਤਾ ਜੀ, ਆਪਣੇ ਬੱਚਿਆਂ ਨੂੰ ਕਹਿ ਪੁੱਤ ਬਹਿ ਜਾ, ਫੋਨ ਤੇ ਆਹ ਚਾਰ ਸਾਹਿਬਜ਼ਾਦੇ ਫਿਲਮ ਪਈ ਆ, ਇਹ ਦੇਖ, ਆਪਣਾ ਇਤਿਹਾਸ ਦਿਖਾਇਆ ਕਰੋ। ਤੇ ਆਹ ਨੀ ਵੀ ਛੋਟਾ ਭੀਮ ਦਿਖਾ ਦਿਓ। ਜਦੋਂ ਛੋਟਾ ਭੀਮ ਹੀ ਦਿਖਾਈ ਜਾਣਾ, ਡੋਰੇਮੋਨ ਹੀ ਦਿਖਾਈ ਜਾਣਾ, ਮੁੰਡਿਆਂ ਨੇ ਚਿੱਟਿਆਂ ਤੇ ਹੀ ਲੱਗਣਾ। ਮਰਦਿਆਂ ਕਿ ਨਹੀਂ ਚਿੱਟਿਆਂ ਨਾਲ? ਇੱਕ ਸ਼ੇਰ ਲਿਖਿਆ ਸੀ, ਜਰਾ ਸੁਣਨ ਵਾਲੀ ਗੱਲ ਹੈ। ਆਪਾਂ ਨੂੰ ਪਤਾ ਆਪਣੇ ਤਿੰਨ ਨੌਜਵਾਨ ਖੋਹੇ ਆ ਨਾ ਜੀ, ਤੇ ਉਹਦੇ ਲਈ ਇੱਕ ਸ਼ੇਰ ਲਿਖਿਆ ਸੀ, ਕਿਤੇ ਧਮਾਕੇ ਟਰੱਕਾਂ ਦੇ, ਆ ਦੀਪ ਸਿੱਧੂ ਕਹਿੰਦਾ, ਕਿਤੇ ਧਮਾਕੇ ਟਰੱਕਾਂ ਦੇ, ਕਿਤੇ ਐਕਸੀਡੈਂਟ ਨੇ ਕਾਰਾਂ ਦੇ, ਕਿਤੇ ਦਿਨ ਦਿਹਾੜੇ ਲੱਗਦੇ ਟੀਕੇ ਨੇ, ਕਦੇ ਬਲਾਸਟ ਵੱਜਣ ਥਾਰਾਂ ਤੇ, ਕਦੇ ਟੂਰਨਾਮੈਂਟ ਵਿੱਚ ਗੋਲੀਆਂ ਚੱਲਦੀਆਂ ਨੇ, ਆ ਚਲਵਾਉਂਦੀਆਂ ਸਰਕਾਰਾਂ ਨੇ। ਆ ਜ਼ਿੰਦਗੀ ਮਾਵਾਂ ਦੇ ਪੁੱਤਾਂ ਦੀ ਹੁਣ ਹੱਥ ਵਿੱਚ ਹੈ ਭਗਵੰਤ ਮਾਨ ਵਰਗੀਆਂ ਕੁੱਤੀਆਂ ਸਰਕਾਰਾਂ ਦੇ, ਹੁਣ ਹੱਥ ਵਿੱਚ ਹੈ ਗੰਦੀਆਂ ਸਰਕਾਰਾਂ ਦੇ, ਹੁਣ ਹੱਥ ਵਿੱਚ ਹੈ ਗੰਦੀਆਂ ਸਰਕਾਰਾਂ ਦੇ। ਆਪਾਂ ਦੇਖਦੇ ਹਾਂ, ਪਤਾ ਨਹੀਂ ਕੀ ਇਹਨਾਂ ਨੇ ਟ੍ਰੈਂਡ ਜਿਹਾ ਚਲਾ ਰੱਖਿਆ। ਜਣਾ ਖਣਾ ਦੇਖ ਲੈਂਦੇ, ਕੋਈ ਕੂਲ ਐਪ ਚੱਕ ਕੇ ਬਹਿ ਜਾਂਦਾ, ਕੋਈ ਚਿੱਟਾ ਚੱਕ ਕੇ ਬਹਿ ਜਾਂਦਾ। ਠੀਕ ਜੀ, ਆਪਾਂ ਦੇਖਦੇ ਹਾਂ ਨਸ਼ਾ ਕਿੰਨਾ ਚੱਲ ਪਿਆ। ਸੋ ਨੌਜਵਾਨ ਵੀਰਾਂ ਨੂੰ ਬੇਨਤੀ ਕਰਦੇ ਆ, ਰਿਕੁਐਸਟ ਕਰਦੇ ਆ ਹੱਥ ਜੋੜ ਕੇ, ਅਸੀਂ ਤੁਹਾਡੇ ਤੋਂ ਛੋਟੇ ਭਰਾ ਕੇ, ਛੋਟੇ ਭਰਾ ਸਮਝਾਉਣ ਦੇ ਨਾਤੇ ਸਮਝਾਉਣੇ ਆ ਵੀ ਵੀਰੋ ਨਸ਼ਿਆਂ 'ਚ ਨਾ ਪਾਓ। ਨਸ਼ਿਆਂ ਨੇ ਸਾਡੀ ਜ਼ਿੰਦਗੀ ਖਰਾਬ ਕਰਤੀ। ਕੀਤਾ ਕੀ ਆ, ਤੁਹਾਨੂੰ ਪਤਾ ਹੀ ਹੈ ਨਾ, ਜ਼ਿੰਦਗੀ ਕਿੱਦਾਂ ਖਰਾਬ ਕਰ ਰਹੇ ਆ। ਨਸ਼ਿਆਂ ਦੇ ਵਿੱਚ ਜ਼ਿੰਦਗੀ ਕਿੱਦਾਂ ਖਰਾਬ ਹੋ ਰਹੀ ਆ ਸਾਡੀ। ਇਹ ਸਾਡੀ ਨਸਲ ਕੁਸ਼ੀ ਹੋ ਰਹੀ ਆ, ਨਸਲ ਕੁਸ਼ੀ ਕਰ ਰਹੀਆਂ ਨੇ ਸਾਡੀਆਂ ਸਰਕਾਰਾਂ ਚਿੱਟਾ ਵੇਚ ਕੇ। ਚਿੱਟਾ ਆ ਰਿਹਾ, ਫੀਮ ਆ ਰਹੀ ਹੈ, ਚਿੱਟਾ ਆ ਰਿਹਾ, ਗੋਲੀਆਂ ਆ ਰਹੀਆਂ, ਕੈਪਸੂਲ ਚੱਲ ਰਿਹਾ, ਇਹ ਨਸਲ ਕੁਸ਼ੀ ਹੋ ਰਹੀ ਹੈ ਜੀ। ਹੁਣ ਸਿੰਘ ਅੱਖਾਂ ਦੇ ਵਿੱਚ ਨੂਣ ਤੇ ਮਿਰਚਾਂ ਪਾ ਕੇ ਮਿਊਜ਼ਿਕ ਆਨ ਕਰ ਦੇ।